Jan Hetaishi, TRP नहीं, भरोसा आपका।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰੂ ਨਾਨਕ ਸਾਹਿਬ ਤੋਂ 16ਵੀਂ ਪੀੜ੍ਹੀ ਤੇ ਨੇ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ। ਦਾਸ ਸਭ ਤੋਂ ਪਹਿਲਾਂ ਤੇ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ਼੍ਰੀ ਚੋਲਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ ਤੇ ਜੋ ਵੀ ਰਸਤੇ ਸੰਗਤਾਂ ਆ ਰਹੀਆਂ ਉਹਨਾਂ ਨੂੰ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਹੈ। ਔਰ ਇਹ ਇੱਥੇ ਦਾ ਇਤਿਹਾਸ ਹੈ। ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੂੰ ਅਕਾਲ ਪੁਰਖ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ, ਜਿਨ੍ਹਾਂ ਵਿੱਚੋਂ ਛੇ ਵਸਤਾਂ ਪ੍ਰਾਪਤ ਹੋਈਆਂ ਸਨ, ਜਿਨ੍ਹਾਂ ਵਿੱਚੋਂ ਸੈਲੀ, ਟੋਪੀ, ਮਾਲਾ, ਪੋਥੀ, ਪੋਵੇ ਸ਼੍ਰੀ ਚੋਲਾ ਸਾਹਿਬ, ਜਿਨ੍ਹਾਂ ਵਿੱਚੋਂ ਪੰਜ ਵਸਤਾਂ ਜਿਹੜੀਆਂ ਨੇ ਇਹ ਸੋਢੀ ਪਰਿਵਾਰ ਕੋਲ ਨੇ ਤੇ ਛੇਵੀਂ ਵਸਤ ਜਿਹੜੀ ਡੇਰਾ ਬਾਬਾ ਨਾਨਕ ਬੇਦੀਆਂ ਦੇ ਕੋਲ ਹੈ। ਇਹ ਡੇਰਾ ਬਾਬਾ ਨਾਨਕ ਸਥਿਤ ਹੈ ਜੋ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਇਸ ਤਰ੍ਹਾਂ ਹੀ ਜਦੋਂ ਗੁਰੂ ਨਾਨਕ ਸਾਹਿਬ ਨੇ ਗੁਰਗੱਦੀ ਦਿੱਤੀ, ਗੁਰੂ ਅੰਗਦ ਦੇਵ ਮਹਾਰਾਜ ਸਾਰੇ ਬਾਣੇ ਉਹਨਾਂ ਕੋਲ ਆਏ, ਫਿਰ ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਹਰਿਮੰਦਰ ਸਾਹਿਬ ਸਰੋਵਰ ਦੀ ਪਟਾਈ ਕਰਾ ਰਹੇ ਸਨ, ਉੱਥੇ ਇੱਕ ਰੋਡ ਬੰਸ ਖੱਤਰੀ ਜਾਤ ਦਾ ਸਿੱਖ ਸੀ, ਜਿਹਨਾਂ ਦਾ ਨਾਂ ਸੀ ਭਾਈ ਤੋਤਾ ਰਾਮ ਜੀ। ਉਹ ਇੱਥੇ ਆਏ ਹੋਏ ਸਨ, ਉਹਨਾਂ ਦੇ ਪੈਰ ਤੇ ਸੱਟ ਲੱਗ ਗਈ। ਸੇਵਾ ਤੇ ਕਰਦੇ ਕਰਦੇ ਤੇ ਸੇਵਾ ਤੋਂ ਹਟਣ ਇੱਕ ਸਿੱਖ ਗਿਆ, ਮਹਾਰਾਜ, ਇੱਕ ਤੁਹਾਡਾ ਪ੍ਰੇਮੀ ਹੈ, ਉਹਦੇ ਪੈਰ ਤੇ ਕਾਫੀ ਸੱਟ ਲੱਗ ਗਈ ਹੈ, ਲੇਕਿਨ ਉਹ ਸੇਵਾ ਤੋਂ ਨਹੀਂ ਹਟ ਰਿਹਾ। ਮਹਾਰਾਜ ਨੇ ਕਿਹਾ, ਜਾਓ ਬਈ, ਉਹਨਾਂ ਦੀ ਸੇਵਾ ਕਬੂਲ ਹੋਈ, ਉਹਨਾਂ ਨੂੰ ਲੈ ਕੇ ਆਓ। ਸੇਵਾ ਉਹਨਾਂ ਨੂੰ ਸੱਦਿਆ ਤੇ ਗੁਰੂ ਸਾਹਿਬ ਨੇ ਪੁੱਛਿਆ, ਦੱਸ ਭਾਈ ਸਿੱਖਾ, ਕੋਈ ਚੀਜ਼ ਦੀ ਥੋੜ ਹੋਏ ਜੋ ਤੁਹਾਨੂੰ ਕਰਤਾਰ ਪਾਸੋਂ ਦਵਾਈਏ? ਉਹ ਕਹਿਣ ਲੱਗੇ, ਮਹਾਰਾਜ, ਧੀ ਧਨ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ। ਜਿਹੜਾ ਮੇਰਾ ਇਲਾਕਾ ਉਹ ਮੁਸਲਮਾਨੀ ਹੈ। ਜਦੋਂ ਸਵੇਰੇ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਕਰਦਾ, ਲੋਕ ਮੇਰਾ ਮਜ਼ਾਕ ਉਡਾਉਂਦੇ, ਕੁਛ ਐਸੀ ਦਾਤ ਬਖਸ਼ਿਓ ਜਿਹਦੇ ਨਾਲ ਸਿੱਖੀ ਦਾ ਵਾਧਾ ਹੋਵੇ। ਉਸ ਵਕਤ ਮਹਾਰਾਜ ਦੀ ਬੀੜ ਸਾਹਿਬ ਤਿਆਰ ਨਹੀਂ ਸੀ। ਫਿਰ ਛੇਵੀਂ ਵਸਤ ਚੋਲਾ ਸਾਹਿਬ ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ, ਜਾਓ ਵੀ ਜਿੱਥੇ ਤੁਸੀਂ ਦਰਸ਼ਨ ਕਰਾਇਆ ਕਰੋਗੇ, ਦੁਨੀਆ ਇਸ ਨੂੰ ਪੂਜਾ ਕਰੇਗੀ। ਉਹ ਆਪਣੇ ਸ਼ਹਿਰ ਲੈ ਗਏ। ਜਦ ਤੱਕ ਉਹਨਾਂ ਕੋਲ ਸੇਵਾ ਹੋਈ, ਉਹਨਾਂ ਨੇ ਕੀਤੀ। ਜਦ ਉਹਨਾਂ ਦੀ ਬਿਰਧ ਅਵਸਥਾ ਆਈ, ਉਹਨਾਂ ਨੇ ਸੋਚਿਆ ਹੋ ਸਕਦਾ ਮੇਰੇ ਬੱਚੇ ਕੱਲ੍ਹ ਨੂੰ ਇਸ ਦੀ ਕਦਰ ਨਾ ਕਰਨ। ਉਹਨਾਂ ਨੇ ਚੋਲਾ ਸਾਹਿਬ ਉੱਤੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦੇ ਦਿੱਤਾ ਤੇ ਅਰਦਾਸ ਕਰ ਦਿੱਤੀ, ਮਹਾਰਾਜ, ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ, ਉਹੀ ਇੱਥੋਂ ਚੋਲਾ ਲੈ ਕੇ ਜਾਣ, ਨਹੀਂ ਤਾਂ ਇਹ ਪੱਥਰ ਹੀ ਨਾ ਹਟੇ। ਸਿੱਖ ਦੇ ਵਿਰਸੇ 'ਚ ਹੀ ਅਰਦਾਸ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਚੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸਿੱਖ ਦਾ ਵਿਰਸੇ 'ਚ ਹੀ ਅਰਦਾਸ ਹੈ, ਦੁੱਖ ਆਏ ਸੁੱਖ ਆਏ, ਸਿੱਖ ਦਾ ਕੰਮ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ। ਇਹ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ। ਗੁਰੂ ਨਾਨਕ ਸਾਹਿਬ ਤੋਂ ਨੌਵੀਂ ਪੀੜ੍ਹੀ ਤੋਂ ਹੋਏ ਨੇ ਬਾਬਾ ਕਾਬਲੀ ਮੱਲ ਜੀ। ਉਹਨਾਂ ਦਾ ਇੱਧਰ ਦੁਆਬੇ ਦੀ ਸੰਗਤ ਨਾਲ, ਡਿਸਟ੍ਰਿਕਟ ਹੁਸ਼ਿਆਰਪੁਰ ਦੀ ਸੰਗਤ ਨਾਲ, ਇਹ ਲਾਗੇ ਜਿੰਨੇ ਵੀ ਪਿੰਡ ਨੇ ਹੁਸ਼ਿਆਰਪੁਰ ਦੇ, ਇਹ ਕਠਿਆਲਾ ਛੈਣੀਆਂ, ਟਾਂਡਾ, ਹੁਸ਼ਿਆਰਪੁਰ, ਇੱਧਰ ਜਿੰਨੇ ਵੀ ਸਾਰੇ ਸਨ, ਸਾਰਿਆਂ ਦੇ ਨਾਲ ਬੜਾ ਪ੍ਰੇਮ ਸੀ। ਉਸ ਵਕਤ ਦੀ ਸਿੱਖੀ ਸੇਵਕੀ ਸੀ। ਇਹਨਾਂ ਨੇ ਸੰਗਤ ਨੂੰ ਇਕੱਠੇ ਕੀਤਾ, ਚਾਲੇ ਪਾਏ।
ਤੇ ਉੱਥੇ ਵੇਖਿਆ ਜਾ ਕੇ ਪੱਥਰ ਨਾ ਹਟੇ। ਫਿਰ ਸਾਰੀ ਸੰਗਤ ਰਾਤ ਠਹਿਰੀ, ਗੁਰੂ ਨਾਨਕ ਸਾਹਿਬ ਮਹਾਰਾਜ ਦਰਸ਼ਨ ਹੋਏ, ਪੁੱਤਰ, ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਪੰਜ ਛਿੱਟੇ ਜਲ ਦੇ ਕਰੋ, ਅਰਦਾਸ ਕਰੋ, ਕਰਤਾਰ ਭਲੀ ਕਰੇਗਾ। ਉਹ ਜਿਵੇਂ ਜਿਵੇਂ ਹੁਕਮ ਹੈ ਤਿਵੇਂ ਤਿਵੇਂ ਕੀਤਾ, ਉਹ ਜਿਹੜਾ ਪੱਥਰ ਸੀ ਫਿਰ ਹਟ ਗਿਆ। ਉਹ 4 ਮਾਰਚ ਨੂੰ ਡੇਰਾ ਬਾਬਾ ਨਾਨਕ ਲੈ ਕੇ ਆਏ ਚੋਲਾ ਸਾਹਿਬ। ਤੇ ਬਾਬਾ ਕਾਬਲੀ ਮੱਲ ਜੀ ਜਦੋਂ ਚੋਲਾ ਸਾਹਿਬ ਲੈ ਕੇ ਆਏ ਤੇ ਉੱਧਰੋਂ ਜਿਹੜੀਆਂ ਦੁਆਬੇ ਦੀਆਂ ਸੰਗਤਾਂ ਨੇ ਉਹ ਵੀ ਉਸ ਦਿਨ ਪਹੁੰਚ ਗਈਆਂ 4 ਮਾਰਚ ਨੂੰ ਉਸ ਵਕਤ। ਤੇ ਬਾਬਾ ਜੀ ਨੇ ਆਈਆਂ ਸੰਗਤਾਂ ਨੂੰ ਵਰ ਦੇ ਦਿੱਤਾ ਕਿ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਏ, ਉਸ ਤਰ੍ਹਾਂ ਹਰ ਸਾਲ ਆਇਆ ਕਰੋ, ਜੋ ਜੋ ਮਨੋਕਾਮਨਾ ਸੋਈ ਤੁਹਾਡੀ ਸੰਪੂਰਨ ਹੋਣਗੀਆਂ। ਉਦੋਂ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ ਜੀ ਸ਼੍ਰੀ ਚੋਲਾ ਸਾਹਿਬ ਜੀ ਦਾ, ਜਿਹੜਾ 1 ਮਾਰਚ ਨੂੰ ਸੰਗ ਚੱਲਦਾ ਹੈ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਤੇ 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦਾ ਹੈ। ਇਹ ਇੱਥੇ ਦਾ ਇਤਿਹਾਸ ਹੈ ਕਿ ਕਿਸ ਤਰ੍ਹਾਂ ਚੋਲਾ ਸਾਹਿਬ ਪ੍ਰਾਪਤ ਹੋਇਆ, ਕਿਸ ਤਰ੍ਹਾਂ ਡੇਰਾ ਬਾਬਾ ਨਾਨਕ ਲੈ ਕੇ ਆਏ। ਦਾਸ ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਔਰ ਉਹਨਾਂ ਦੇ ਚਰਨਾਂ ਨੂੰ ਨਮਸਕਾਰ ਕਰਦਾ ਹੈ ਔਰ ਮਹਾਰਾਜ ਕਿਰਪਾ ਕਰਨ ਤਾਂ ਅਰਦਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ ਗੁਰਬਾਣੀ ਦੇ ਨਾਲ ਨਾਲ ਜੋੜ ਕੇ ਰੱਖਣਾ, ਕਿਉਂਕਿ ਇਹ ਗੁਰਬਾਣੀ ਇਸ ਜੱਗ ਮੈਂ ਚਾਨਣ, ਜਿਹੜੀ ਗੁਰਬਾਣੀ ਹੈ ਉਹੀ ਸਾਨੂੰ ਇਸ ਜੱਗ ਵਿੱਚ ਰਹਿਣ ਦੀ ਜਾਚ ਦੱਸਦੀ ਹੈ ਤੇ ਸਾਨੂੰ ਚਾਨਣ ਪਾਉਂਦੀ ਹੈ, ਸਾਡੇ ਜਿਹੜੇ ਅੰਦਰ ਦੇ ਮਨ ਨੇ ਉਹਨੂੰ ਖੋਲ੍ਹਦੀ ਹੈ ਕਿ ਅਸੀਂ ਕਿਸ ਕੰਮ ਆਏ ਹਾਂ ਤੇ ਕਿਸ ਕੰਮ ਕਰਨਾ ਹੈ। ਇਹ ਕਿਉਂਕਿ ਬਾਣੀ ਵਿੱਚ ਹੀ ਗੁਰੂ ਮਹਾਰਾਜ ਦੀ ਪ੍ਰਾਪਤੀ ਹੈ। ਮਹਾਰਾਜ ਨੇ ਕਿਹਾ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੋਹ ਕਢਾਏ। ਜਿਉਂ ਜਿਉਂ ਬਾਣੀ ਪੜ੍ਹ ਰਹੇ ਹਾਂ, ਤਿਉਂ ਤਿਉਂ ਕਰਤੇ ਦੇ ਦਰਸ਼ਨ ਹੋ ਰਹੇ ਆ। ਕਰਤਾ ਹਰ ਵੇਲੇ ਨਾਲ ਹੈ, ਜਿਉਂ ਜਿਉਂ ਸ਼ਬਦ ਬਾਣੀ ਪੜ੍ਹ ਰਹੇ ਹਾਂ। ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ, ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਔਰ ਸਾਨੂੰ ਸਾਰਿਆਂ ਨੂੰ ਹੀ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।